ਸਤਿ ਸ਼੍ਰੀ ਅਕਾਲ ਦੋਸਤੋ, BA Punjabi compulsory semester 5। ਆਓ ਜਾਣਦੇ ਹਾਂ ਜਨਮ ਸਾਖੀ ਬਾਰੇ। ਇਹ ਸਾਹਿਤ ਦਾ ਮੱਧਕਾਲੀਨ ਦੌਰ ਦਾ ਰੂਪ ਹੈ। ਹਾਂਜੀ, ਜਨਮ ਸਾਖੀ। ਜਨਮ ਸਾਖੀ ਕੀ ਹੁੰਦੀ ਹੈ, ਇਸ ਦੇ ਤੱਤਾਂ ਉੱਤੇ ਵਿਚਾਰ ਕਰੋ। ਜਨਮ ਸਾਖੀ ਦਾ ਅਰਥ ਦੱਸੋ ਅਤੇ ਇਸ ਦੀ ਪਰਿਭਾਸ਼ਾ ਦਿਓ। ਭੂਮਿਕਾ। ਜਨਮ ਸਾਖੀ ਪੁਰਾਤਨ ਪੰਜਾਬੀ ਵਾਰਤਕ ਦਾ ਮੌਲਿਕ ਰੂਪਾਕਾਰ ਹੈ। ਵਿਦਵਾਨਾਂ ਨੇ ਜਨਮ ਸਾਖੀ ਸਾਹਿਤ ਦਾ ਇਤਿਹਾਸਕ ਕ੍ਰਮ ਤੋਂ ਅਤੇ ਆਲੋਚਨਾਤਮਕ ਦ੍ਰਿਸ਼ਟੀ ਤੋਂ ਸ਼ਲਾਘਾਯੋਗ ਅਧਿਐਨ ਕੀਤਾ ਹੈ। ਪੁਆਇੰਟ, ਜਨਮ ਸਾਖੀ ਦਾ ਅਰਥ। ਸਾਹਿਤ ਕੋਸ਼, ਸੰਪਾਦਕ ਡਾਕਟਰ ਰਤਨ ਸਿੰਘ ਜੱਗੀ ਨਾਂ ਦੀ ਪੁਸਤਕ, ਜੋ ਕਿ ਪੰਜਾਬੀ ਯੂਨੀਵਰਸਿਟੀ ਦੁਆਰਾ ਪ੍ਰਕਾਸ਼ਿਤ ਹੈ, ਦੇ ਅਨੁਸਾਰ ਜਨਮ ਸਾਖੀ ਸ਼ਬਦ ਜਨਮ ਅਤੇ ਸਾਖੀ ਦੋ ਸ਼ਬਦਾਂ ਦਾ ਸੁਮੇਲ ਹੈ। ਜਨਮ ਦਾ ਸ਼ਬਦ ਇੱਥੇ ਜਨਮ ਨਹੀਂ ਸਗੋਂ ਜੀਵਨ ਹੈ, ਕਿਉਂਕਿ ਜਨਮ ਸਾਖੀ ਦੇ ਵਿੱਚ ਨਾਇਕ ਦੇ ਜਨਮ ਬਿਰਤਾਂਤ ਹੀ ਨਹੀਂ ਸਗੋਂ ਸਮੁੱਚੇ ਜੀਵਨ ਦੀਆਂ ਚੋਣਵੀਆਂ ਘਟਨਾਵਾਂ ਦਾ ਵਰਣਨ ਹੁੰਦਾ ਹੈ। ਡਾਕਟਰ ਗੁਰਚਰਨ ਸਿੰਘ ਦਾ ਵਿਚਾਰ ਹੈ ਕਿ ਸ਼ਬਦ ਜਨਮ ਸਾਖੀ ਦੇ ਸ਼ਬਦਾਂ ਜਨਮ ਤੇ ਸਾਖੀ ਨੂੰ ਸੰਯੁਕਤ ਕਰਕੇ ਬਣਿਆ ਹੈ ਜਨਮ ਸਾਖੀ। ਜਨਮ ਪਲੱਸ ਸਾਖੀ। ਜਨਮ ਸਾਖੀ ਦੀਆਂ ਪਰਿਭਾਸ਼ਾਵਾਂ। ਵੱਖ-ਵੱਖ ਵਿਦਵਾਨਾਂ ਨੇ ਜਨਮ ਸਾਖੀ ਨੂੰ ਆਪਣੇ ਆਪਣੇ ਢੰਗ ਦੁਆਰਾ ਪਰਿਭਾਸ਼ਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਪ੍ਰਮੁੱਖ ਵਿਦਵਾਨਾਂ ਦੀਆਂ ਪਰਿਭਾਸ਼ਾਵਾਂ ਇਸ ਪ੍ਰਕਾਰ ਹਨ। ਡਾਕਟਰ ਗੁਰਦਿਆਲ ਸਿੰਘ ਫੁੱਲ ਅਨੁਸਾਰ ਜਨਮ ਸਾਖੀ ਨਿਰੀ ਜੀਵਨੀ ਨਹੀਂ ਹੈ, ਜੀਵਨੀ ਨਾਲੋਂ ਬਹੁਤ ਵੱਖਰੇ ਭਾਂਤ ਦੀ ਸਾਹਿਤਕ ਵੰਨਗੀ ਹੈ, ਜਿਸ ਵਿੱਚ ਕਿਸੇ ਗੁਰੂ, ਕਿਸੇ ਅਵਤਾਰ, ਕਿਸੇ ਮਹਾਂਪੁਰਸ਼ ਜਾਂ ਕਿਸੇ ਧਾਰਮਿਕ ਵਿਅਕਤੀ ਦੀਆਂ ਜੀਵਨ ਝਾਕੀਆਂ ਦੇ ਨਾਟਕੀ ਪ੍ਰਗਟਾਅ ਦੇ ਨਾਲ ਇਹ ਗਵਾਹੀ ਭਰੀ ਹੋਈ ਹੁੰਦੀ ਹੈ ਕਿ ਹਰ ਜੀਵਨ ਝਾਕੀ ਵਿੱਚ ਕਿਸ ਦਾ ਨਿਸਤਾਰਾ ਹੋਇਆ ਹੈ ਜਾਂ ਕਿਸ ਸੱਚ ਦਾ ਪ੍ਰਗਟਾਅ ਹੋਇਆ ਹੈ। ਰਿਪੀਟ, ਡਾਕਟਰ ਗੁਰਦਿਆਲ ਸਿੰਘ ਫੁੱਲ ਅਨੁਸਾਰ ਜਨਮ ਸਾਖੀ ਨਿਰੀ ਜੀਵਨੀ ਨਹੀਂ ਹੈ, ਜੀਵਨ ਨਾਲੋਂ ਬਹੁਤ ਵੱਖਰੇ ਭਾਂਤ ਦੀ ਸਾਹਿਤਕ ਵੰਨਗੀ ਹੈ, ਜਿਸ ਵਿੱਚ ਕਿਸੇ ਗੁਰੂ, ਕਿਸੇ ਅਵਤਾਰ, ਕਿਸੇ ਮਹਾਂਪੁਰਖ ਜਾਂ ਕਿਸੇ ਧਾਰਮਿਕ ਵਿਅਕਤੀ ਦੀਆਂ ਜੀਵਨ ਝਾਕੀਆਂ ਦੇ ਨਾਟਕੀ ਪ੍ਰਗਟਾਅ ਨਾਲ ਇਹ ਗਵਾਹੀ ਭਰੀ ਹੋਈ ਹੁੰਦੀ ਹੈ ਕਿ ਹਰ ਜੀਵਨ ਝਾਕੀ ਵਿੱਚ ਕਿਸ ਦਾ ਨਿਸਤਾਰਾ ਹੋਇਆ ਹੈ ਜਾਂ ਕਿਸ ਸੱਚ ਦਾ ਪ੍ਰਗਟਾਅ ਹੋਇਆ ਹੈ।
ਡਾਕਟਰ ਰਤਨ ਸਿੰਘ ਜੱਗੀ ਦੇ ਅਨੁਸਾਰ ਜਨਮ ਸਾਖੀ ਤੋਂ ਭਾਵ ਕਿਸੇ ਮਹਾਂਪੁਰਖ ਦਾ ਅਧਿਆਤਮਕ ਜੀਵਨ ਬਿਰਤਾਂਤ ਹੈ, ਜਿਸ ਵਿੱਚ ਉਸ ਦੇ ਬਚਨ ਇਸ ਢੰਗ ਨਾਲ ਜੋੜੇ ਹੋਣ ਕਿ ਜਗਿਆਸੂ ਦੇ ਨਿੱਤ ਦੇ ਜੀਵਨ ਵਿੱਚ ਕਦੇ-ਕਦੇ ਨੈਤਿਕ, ਅਧਿਆਤਮਿਕ ਅਤੇ ਵਿਵਹਾਰਿਕ ਸਮੱਸਿਆਵਾਂ ਦੇ ਪ੍ਰਸਤੁਤ ਹੋਣ ਤੇ ਉਹਨਾਂ ਨੂੰ ਸਮਾਧਾਨ ਲਈ ਸੰਕੇਤਿਕ ਉਪਾਅ ਪ੍ਰਾਪਤ ਕੀਤੇ ਜਾ ਸਕਣ। ਡਾਕਟਰ ਰਤਨ ਸਿੰਘ ਜੱਗੀ ਦੀ ਪਰਿਭਾਸ਼ਾ ਵਧੀਆ ਲੌਜੀਕਲ ਹੈ। ਜਨਮ ਸਾਖੀ ਤੋਂ ਭਾਵ ਕਿਸੇ ਮਹਾਂਪੁਰਖ ਦਾ ਅਧਿਆਤਮਿਕ ਜੀਵਨ ਬਿਰਤਾਂਤ ਹੈ, ਜਿਸ ਵਿੱਚ ਉਸ ਦੇ ਬਚਨ ਇਸ ਢੰਗ ਨਾਲ ਜੋੜੇ ਹੋਣ ਕਿ ਜਗਿਆਸੂ ਦੇ ਨਿੱਤ ਦੇ ਜੀਵਨ ਵਿੱਚ ਕਦੇ-ਕਦੇ ਨੈਤਿਕ, ਅਧਿਆਤਮਕ ਅਤੇ ਵਿਵਹਾਰਿਕ ਸਮੱਸਿਆਵਾਂ ਦੇ ਪ੍ਰਸਤੁਤ ਹੋਣ ਤੇ ਉਹਨਾਂ ਦੇ ਸਮਾਧਾਨ ਲਈ ਸੰਕੇਤਿਕ ਉਪਾਅ ਪ੍ਰਾਪਤ ਕੀਤੇ ਜਾ ਸਕਣ। ਜਨਮ ਸਾਖੀ ਰੂਪ। ਜਨਮ ਸਾਖੀ ਰੂਪ ਨੂੰ ਸਮਝਣ ਲਈ ਇਸ ਦੇ ਮੰਤਵ ਨੂੰ ਸਮਝਣਾ ਬਹੁਤ ਜ਼ਰੂਰੀ ਹੈ। 5ਵੀਂ ਸਦੀ ਵਿੱਚ ਆਰੀਆ ਸੂਰਾ ਬੁੱਧ ਦੀ ਜਨਮ ਸਾਖੀ ਭਾਵ ਜਾਤਕ ਮਾਲਾ ਵਿੱਚ ਲਿਖਿਆ ਹੈ ਕਿ ਬੁੱਧ ਦੇ ਅਦਭੁਤ ਸੁਣਨ ਵਾਲਿਆਂ ਨੇ ਮਨ ਵਿੱਚ ਆਤਮਿਕ ਉਤਸ਼ਾਹ ਹੈ, ਜਿਸ ਨੂੰ ਸੁਣ ਕੇ ਕਠੋਰ ਚਿੱਤ ਵੀ ਨਰਮ ਹੋ ਜਾਂਦੇ ਹਨ। ਜਨਮ ਸਾਖੀ ਰੂਪ। ਜਨਮ ਸਾਖੀ ਰੂਪ ਨੂੰ ਸਮਝਣ ਲਈ ਇਸ ਦੇ ਮੰਤਵ ਨੂੰ ਸਮਝਣਾ ਬਹੁਤ ਜ਼ਰੂਰੀ ਹੈ। 5ਵੀਂ ਸਦੀ ਵਿੱਚ ਆਰੀਆ ਸੂਰਾ ਬੁੱਧ ਦੀ ਜਨਮ ਸਾਖੀ ਭਾਵ ਜਾਤਕ ਮਾਲਾ ਵਿੱਚ ਲਿਖਿਆ ਹੈ ਕਿ ਬੁੱਧ ਦੇ ਅਦਭੁਤ ਸੁਣਨ ਵਾਲਿਆਂ ਦੇ ਮਨ ਵਿੱਚ ਆਤਮਿਕ ਉਤਸ਼ਾਹ ਹੈ, ਜਿਸ ਨੂੰ ਸੁਣ ਕੇ ਕਠੋਰ ਚਿੱਤ ਵੀ ਨਰਮ ਹੋ ਜਾਂਦੇ ਹਨ। ਮਹਾਪੁਰਸ਼ ਨਾਇਕ। ਇਹ ਮੇਨ ਮੇਨ ਤੁਹਾਨੂੰ ਤੱਤ ਹੁਣ ਦੱਸ ਰਹੇ ਹਾਂ ਜਨਮ ਸਾਖੀ ਦੇ ਵਿੱਚ ਕੀ ਕੀ ਹੁੰਦੇ ਹੈ। ਜਨਮ ਸਾਖੀ ਦਾ ਨਾਇਕ ਕੋਈ ਮਹਾਪੁਰਸ਼, ਭਗਤ ਜਾਂ ਅਵਤਾਰ ਹੁੰਦਾ ਹੈ। ਭਾਵੇਂ ਅਸੀਂ ਪੁਰਾਤਨ ਜਨਮ ਸਾਖੀ ਬਾਬੇ ਨਾਨਕ ਦਾ ਜਨਮ ਪਤਾ, ਭਾਈ ਬਾਲੇ ਵਾਲੀ ਜਨਮ ਸਾਖੀ, ਜਨਮ ਸਾਖੀ ਸੋਢੀ ਮਿਹਰਬਾਨ ਆਦਿ ਸਾਖੀਆਂ ਨੂੰ ਲੈ ਲਈਏ, ਇਹਨਾਂ ਦੇ ਨਾਇਕ ਗੁਰੂ ਨਾਨਕ ਦੇਵ ਜੀ ਹਨ। ਇਸੇ ਪ੍ਰਕਾਰ ਜਨਮ ਸਾਖੀ ਭਗਤ ਕਬੀਰ ਜੀ ਕੀ ਵਿੱਚ ਭਗਤ ਕਬੀਰ ਜੀ ਨੂੰ ਨਾਇਕ ਬਣਾਇਆ ਗਿਆ ਹੈ। ਬਿਰਤਾਂਤਕ ਅੰਸ਼। ਜਨਮ ਸਾਖੀ ਬਿਰਤਾਂਤ ਅਨੁਸਾਰ ਲਿਖਣ ਲਈ ਇਸ ਦੇ ਵਿੱਚ ਵਿਸ਼ੇਸ਼ ਧਾਰਮਿਕ ਦਰਸ਼ਨ ਦਾ ਹੋਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਜਨਮ ਸਾਖੀ ਬਿਰਤਾਂਤ ਪਰੰਪਰਾ ਅਨੁਸਾਰ ਹੈ ਅਤੇ ਜਦੋਂ ਧਾਰਮਿਕ ਫੁੱਟ ਪੈਦਾ ਹੁੰਦੀ ਹੈ ਜਾਂ ਹੋਰ ਪਰੰਪਰਾਵਾਂ ਪੈਦਾ ਹੁੰਦੀਆਂ ਹਨ ਤਾਂ ਇਸ ਕਾਰਨ ਜਨਮ ਸਾਖੀ ਬਿਰਤਾਂਤ ਸੰਪਰਦਾਇਕ ਵੀ ਹੁੰਦਾ ਹੈ।
ਜਨਮ ਸਾਖੀਆਂ ਦਾ ਉਦੇਸ਼। ਜਨਮ ਸਾਖੀਆਂ ਦਾ ਉਦੇਸ਼ ਆਪਣੀ ਆਪਣੀ ਸੰਪਰਦਾ ਸੰਬੰਧੀ ਵਿਚਾਰ ਪੇਸ਼ ਕਰਨਾ ਮੰਨਿਆ ਜਾਂਦਾ ਹੈ, ਜਿਨ੍ਹਾਂ ਵਿੱਚ ਕੇਵਲ ਗੁਰ ਸ਼ਬਦਾਂ ਬਾਰੇ ਹੀ ਗੋਸ਼ਟੀਆਂ ਹੁੰਦੀਆਂ ਹਨ ਅਤੇ ਕੁਝ ਸਾਖੀਆਂ ਵਿੱਚ ਧਾਰਮਿਕ ਸੰਦੇਸ਼ ਬਹੁਤ ਘੱਟ ਹੁੰਦਾ ਹੈ। ਸਾਖੀਆਂ ਵਿੱਚ ਧਰਮ ਦਾ ਸੰਦੇਸ਼ ਦਾ ਅਨੁਪਾਤ ਇੱਕੋ ਜਿਹਾ ਨਹੀਂ ਹੁੰਦਾ, ਇਹ ਘਟਦਾ ਵਧਦਾ ਰਹਿੰਦਾ ਹੈ। ਜਨਮ ਸਾਖੀਆਂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਸੰਬੰਧੀ ਸਾਖੀਆਂ ਹੁੰਦੀਆਂ ਹਨ। ਇਹਨਾਂ ਵਿੱਚ ਗੁਰੂ ਨਾਨਕ ਦੇਵ ਜੀ ਕਲਯੁਗ ਕਾਲ ਆਦਿ ਨੂੰ ਹਰਾਉਂਦੇ ਹਨ ਅਤੇ ਉਹ ਦੂਜੇ ਧਰਮ ਸੰਪਰਦਾਇ ਅਤੇ ਭੇਖਾਂ ਦੇ ਬਾਨੀਆਂ ਨੂੰ ਪਰਾਜਿਤ ਕਰਦੇ ਹਨ। ਨੈਕਸਟ ਪੁਆਇੰਟ ਕੀ ਹੈ? ਜਨਮ ਸਾਖੀ ਦੇ ਮਹੱਤਵਪੂਰਨ ਅੰਗ। ਜਨਮ ਸਾਖੀ ਦੇ ਮਹੱਤਵਪੂਰਨ ਅੰਗ ਇਸ ਪ੍ਰਕਾਰ ਹਨ। ਪਹਿਲਾ, ਗੁਰੂ ਦਾ ਸਰੂਪ। ਸੈਕਿੰਡ, ਸੰਪਰਦਾਇਕ ਪੱਖਪਾਤ। ਤੀਜਾ, ਬਿਰਤਾਂਤਕ ਮੌਲਿਕਤਾ। ਚੌਥਾ, ਬਿਰਤਾਂਤਕ ਅੰਸ਼ ਅਤੇ ਧਰਮ। ਊੜਾ, ਗੁਰੂ ਦਾ ਸਰੂਪ। ਜਨਮ ਸਾਖੀਆਂ ਦਾ ਨਾਇਕ ਕੋਈ ਮਹਾਂਪੁਰਖ ਜਾਂ ਸੰਤ ਹੁੰਦਾ ਹੈ, ਜਿਵੇਂ ਜਨਮ ਸਾਖੀਆਂ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਹਾਨ ਸੰਤ ਮੰਨਿਆ ਗਿਆ ਹੈ। ਜਨਮ ਸਾਖੀਆਂ ਵਿੱਚ ਬਹੁਤੀਆਂ ਸਾਖੀਆਂ ਬਾਬੇ ਨਾਨਕ ਦੇ ਅਦਭੁਤ ਮਾਰ ਕਿਆਂ ਬਾਰੇ ਹਨ। ਇਹਨਾਂ ਸਾਖੀਆਂ ਵਿੱਚ ਨਾਨਕ ਦੇਵ ਜੀ ਦੀ ਮਹਿਮਾ ਬਾਰੇ ਬਹਿਸ ਕੀਤੀ ਗਈ ਹੈ ਅਤੇ ਉਹ ਬਿਨਾਂ ਗੁਰੂ ਤੋਂ ਹੀ ਗੁਰੂ ਕਿਵੇਂ ਬਣ ਗਏ, ਉਹਨਾਂ ਨੂੰ ਬਿਨਾਂ ਗੁਰੂ ਤੋਂ ਕਿਵੇਂ ਗਿਆਨ ਪ੍ਰਾਪਤ ਹੋਇਆ, ਉਹਨਾਂ ਦੀ ਗੁਰਿਆਈ ਦਾ ਵਾਹਿਗੁਰੂ ਨਾਲ ਕੀ ਸੰਬੰਧ ਹੈ। ਰਿਪੀਟ, ਇੰਪੋਰਟੈਂਟ ਪੁਆਇੰਟ ਹੈ। ਗੁਰੂ ਦਾ ਸਰੂਪ। ਜਨਮ ਸਾਖੀਆਂ ਦਾ ਨਾਇਕ ਕੋਈ ਮਹਾਂਪੁਰਖ ਜਾਂ ਸੰਤ ਹੁੰਦਾ ਹੈ, ਜਿਵੇਂ ਕਿ ਜਨਮ ਸਾਖੀਆਂ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਹਾਨ ਸੰਤ ਮੰਨਿਆ ਗਿਆ ਹੈ। ਜਨਮ ਸਾਖੀਆਂ ਵਿੱਚ ਬਹੁਤੀਆਂ ਸਾਖੀਆਂ ਬਾਬੇ ਨਾਨਕ ਦੇ ਅਦਭੁਤ ਮਾਰ ਕਿਆਂ ਬਾਰੇ ਹਨ। ਇਹਨਾਂ ਸਾਖੀਆਂ ਵਿੱਚ ਨਾਨਕ ਦੇਵ ਜੀ ਦੀ ਮਹਿਮਾ ਬਾਰੇ ਬਹਿਸ ਕੀਤੀ ਗਈ ਹੈ ਅਤੇ ਉਹ ਬਿਨਾਂ ਗੁਰੂ ਤੋਂ ਹੀ ਗੁਰੂ ਕਿਵੇਂ ਬਣ ਗਏ, ਉਹਨਾਂ ਨੂੰ ਬਿਨਾਂ ਗੁਰੂ ਤੋਂ ਕਿਵੇਂ ਗਿਆਨ ਪ੍ਰਾਪਤ ਹੋਇਆ, ਉਹਨਾਂ ਦੀ ਗੁਰਿਆਈ ਦਾ ਵਾਹਿਗੁਰੂ ਨਾਲ ਕੀ ਸੰਬੰਧ ਹੈ। ਸੰਪਰਦਾਇਕਤਾ। ਜਨਮ ਸਾਖੀ ਦੇ ਲੇਖਕ ਦਾ ਮੁੱਖ ਉਦੇਸ਼ ਪਾਠਕ ਤੇ ਸਮੁੱਚਾ ਪ੍ਰਭਾਵ ਪਾਉਣਾ ਹੈ, ਜਿਸ ਵਿੱਚ ਸਤਿਗੁਰੂ ਮਹਿਮਾ, ਧਰਮ ਸਿਧਾਂਤ, ਸੰਪਰਦਾਇਕਤਾ ਅਤੇ ਬਿਰਤਾਂਤ ਦੇ ਗੁੱਝੇ ਬੀਜ ਇੱਕਮਿੱਕ ਹੁੰਦੇ ਹਨ। ਸਮੁੱਚੀ ਜਨਮ ਸਾਖੀ ਦੇ ਮੰਤਵਾਂ ਵਿੱਚ ਸੰਪਰਦਾਇਕਤਾ ਜ਼ਰੂਰੀ ਹੈ। ਬਿਰਤਾਂਤ ਕਲਾ। ਜਨਮ ਸਾਖੀ ਕਲਾ ਬਿਰਤਾਂਤਕ ਦੀ ਇੱਕ ਅਜਿਹੀ ਕਲਾ ਹੈ ਜਿਸ ਦੀ ਕੋਈ ਸਾਖੀ ਬੇਰਸ, ਲਘੂਮਾ ਭਰੀ ਜਾਂ ਮਹੱਤਵਹੀਣ ਵੀ ਹੋ ਸਕਦੀ ਹੈ। ਜਨਮ ਸਾਖੀ ਰਚਨਾ ਰੋਚਕ, ਮਹੱਤਵਪੂਰਨ ਅਤੇ ਮਹਿਮਾ ਯੁਕਤ ਹੁੰਦੀ ਹੈ। ਬਿਰਤਾਂਤ ਜਨਮ ਸਾਖੀ ਦਾ ਅੰਗ ਹੈ।
ਬਿਰਤਾਂਤਕ ਅਤੇ ਧਰਮ ਦਾ ਸੁਮੇਲ। ਜਨਮ ਸਾਖੀ ਵਿੱਚ ਧਰਮ ਅਤੇ ਬਿਰਤਾਂਤ ਦਾ ਅਲੌਕਿਕ ਸੰਬੰਧ ਮੰਨਿਆ ਗਿਆ ਹੈ। ਹਰ ਧਰਮ ਦਾ ਆਪਣਾ ਹੀ ਇੱਕ ਖਾਸ ਵਿਸ਼ਵਾਸ ਹੁੰਦਾ ਹੈ ਅਤੇ ਹਰ ਬਿਰਤਾਂਤ ਵਿੱਚ ਇੱਕ ਗੁੱਝੀ ਧਾਰਮਿਕ ਝਲਕ ਨਜ਼ਰ ਆਉਂਦੀ ਹੈ। ਬਾਲਾ ਜਨਮ ਸਾਖੀ ਵਿੱਚ ਮਲਿਕ ਭਾਗੋ ਤੇ ਭਾਈ ਲਾਲੋ ਦੀ ਸਾਖੀ ਕਾਫੀ ਪ੍ਰਸਿੱਧ ਹੈ। ਇਹ ਅਵੈਦਿਕ ਜਨਮ ਸਾਖੀ ਦੇ ਵਿੱਚੋਂ ਲਈ ਗਈ ਹੈ। ਨਾਟਕੀਅਤਾ ਦਾ ਅੰਸ਼। ਜਨਮ ਸਾਖੀਆਂ ਨੂੰ ਧਿਆਨ ਨਾਲ ਵੇਖਣ ਤੇ ਹੀ ਪਤਾ ਚੱਲਦਾ ਹੈ ਕਿ ਇਹਨਾਂ ਵਿੱਚ ਨਾਟਕੀਅਤਾ ਦਾ ਅੰਸ਼ ਵੀ ਪਾਇਆ ਜਾਂਦਾ ਹੈ। ਜਨਮ ਸਾਖੀਆਂ ਵਿੱਚ ਪੰਜਾਬੀ ਨਾਟਕੀਅਤਾ ਦਾ ਅੰਸ਼ ਬਹੁਤ ਹੈ ਤੇ ਬਹੁਰੰਗਾ ਹੈ। ਇਹ ਸੰਜਮੀ ਨਾਟਕੀਅਤਾ ਦੇ ਨਾਲ ਹੀ ਸਾਖੀ ਵਿੱਚ ਰਸ ਉਪਜਦਾ ਹੈ ਅਤੇ ਪਾਠਕ ਕੀਲਿਆ ਜਾਂਦਾ ਹੈ। ਸਾਹਿਤਕ ਅੰਸ਼। ਜਨਮ ਸਾਖੀਆਂ ਇਤਿਹਾਸਿਕ ਕਿਰਤਾਂ ਨਹੀਂ, ਸਗੋਂ ਇਹ ਸਾਹਿਤਕ ਰਚਨਾਵਾਂ ਹਨ। ਇਹਨਾਂ ਵਿੱਚ ਬਾਬਾ ਨਾਨਕ ਜੀ ਦਾ ਜੀਵਨ ਬਿਰਤਾਂਤ ਨਹੀਂ ਮਿਲਦਾ, ਸਗੋਂ ਜਨਮ ਸਾਖੀ ਧਾਰਮਿਕ ਸਾਹਿਤ ਰੂਪ ਹੈ, ਜਿਸ ਵਿੱਚ ਗੁਰੂ ਦੀ ਮਹਿਮਾ, ਗੁਰੂ ਦਾ ਮਹੱਤਵ, ਮਜ਼੍ਹਬੀ ਉਤਸ਼ਾਹ, ਸਿਧਾਂਤ ਅਤੇ ਸੰਪਰਦਾਇਕ ਦਾਅਵੇ ਪਾਏ ਜਾਂਦੇ ਹਨ। ਇਤਿਹਾਸਿਕ ਮੁਹਾਂਦਰਾ। ਜਨਮ ਸਾਖੀਆਂ ਦਾ ਮੁਹਾਂਦਰਾ ਇਤਿਹਾਸਿਕ ਹੁੰਦਾ ਹੈ। ਸੋ ਜਨਮ ਸਾਖੀਆਂ ਵਿਚਲੀ ਇਤਿਹਾਸਿਕਤਾ ਜਿੱਥੇ ਢੰਗ ਵਾਲੀ ਨਹੀਂ ਹੁੰਦੀ, ਸਗੋਂ ਇਹ ਸਾਹਿਤ ਵਾਂਗੂ ਟੇਢੇ ਮੇਢੇ ਟੇਢੇ ਢੰਗ ਵਾਲੀ ਇਤਿਹਾਸਿਕਤਾ ਹੈ। ਜਨਮ ਸਾਖੀਆਂ ਦੀ ਇਤਿਹਾਸਿਕਤਾ ਟੇਢੇ ਤਰੀਕੇ ਦੀ ਹੁੰਦੀ ਹੈ। ਇਹਨਾਂ ਜਨਮ ਸਾਖੀਆਂ ਦਾ ਇਤਿਹਾਸਕ ਮਹੱਤਵ ਇਸ ਕਰਕੇ ਵੀ ਹੈ ਕਿ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ 70 ਸਾਲਾ ਜੀਵਨ ਦਾ ਇਤਿਹਾਸਿਕ ਘਟਨਾਵਾਂ ਨੂੰ ਕ੍ਰਮਵਾਰ ਆਪਣੇ ਅੰਗ ਸੰਗ ਰੱਖ ਕੇ ਵਾਧੂ ਕਲਪਨਾ ਦੇ ਸ਼ਬਦਾਡੰਬਰ ਦੇ ਅਲੰਕਾਰਿਕ ਵਿੰਗ ਵਲੇਵਿਆਂ ਤੋਂ ਰਹਿਤ ਹੋ ਕੇ ਬੜੇ ਸਰਲ ਅਤੇ ਸਾਦੇ ਢੰਗ ਨਾਲ ਉਸ ਸਮੇਂ ਦੀ ਆਮ ਪੰਜਾਬੀ ਬੋਲੀ ਦੀ ਹੂਬਹੂ ਰੂਪ ਪੇਸ਼ ਕਰਦੀਆਂ ਹੋਈਆਂ ਚੱਲਦੀਆਂ ਹਨ। ਰਿਪੀਟ। ਇਤਿਹਾਸਿਕ ਮੁਹਾਂਦਰਾ, ਇਹ ਪੁਆਇੰਟ ਥੋੜ੍ਹਾ ਟਫ ਹੈ, ਆਪਾਂ ਰਿਪੀਟ ਕਰਦੇ ਹਾਂ। ਜਨਮ ਸਾਖੀਆਂ ਦਾ ਮੁਹਾਂਦਰਾ ਇਤਿਹਾਸਿਕ ਹੁੰਦਾ ਹੈ। ਸੋ ਜਨਮ ਸਾਖੀਆਂ ਵਿਚਲੀ ਇਤਿਹਾਸਿਕਤਾ ਜਿੱਥੇ ਢੰਗ ਵਾਲੀ ਨਹੀਂ ਹੁੰਦੀ, ਸਗੋਂ ਇਹ ਸਾਹਿਤ ਵਾਂਗੂ ਟੇਢੇ ਢੰਗ ਦੀ ਇਤਿਹਾਸਿਕਤਾ ਹੈ। ਜਨਮ ਸਾਖੀਆਂ ਦੀ ਇਤਿਹਾਸਿਕਤਾ ਟੇਢੇ ਤਰੀਕੇ ਦੀ ਹੁੰਦੀ ਹੈ। ਇਹਨਾਂ ਜਨਮ ਸਾਖੀਆਂ ਦਾ ਇਤਿਹਾਸਿਕ ਮਹੱਤਵ ਇਸ ਕਰਕੇ ਵੀ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ 70 ਸਾਲਾ ਜੀਵਨ ਦੀਆਂ ਇਤਿਹਾਸਿਕ ਘਟਨਾਵਾਂ ਨੂੰ ਕ੍ਰਮਵਾਰ ਆਪਣੇ ਅੰਗ ਸੰਗ ਰੱਖ ਕੇ ਵਾਧੂ ਕਲਪਨਾ ਤੇ ਸ਼ਬਦ ਡੰਬਰ ਦੇ ਅਲੰਕਾਰਿਕ ਵਿੰਗ ਵਲੇਵਿਆਂ ਤੋਂ ਰਹਿਤ ਹੋ ਕੇ ਬੜੇ ਸਰਲ ਤੇ ਸਾਦੇ ਢੰਗ ਨਾਲ ਉਸ ਸਮੇਂ ਦੀ ਆਮ ਪੰਜਾਬੀ ਬੋਲੀ ਦੀ ਹੂਬਹੂ ਰੂਪ ਰੇਖਾ ਪੇਸ਼ ਕਰਦੀਆਂ ਹੋਈਆਂ ਚੱਲਦੀਆਂ ਹਨ। ਨੈਕਸਟ ਕੀ ਪੁਆਇੰਟ ਹੈ ਸਮਕਾਲੀ ਧਰਮਾਂ ਦੀਆਂ ਧਾਰਮਿਕ ਕਥਾਵਾਂ ਦਾ ਮਿਸ਼ਰਣ। ਇਸ ਸਾਹਿਤ ਰੂਪ ਵਿੱਚ ਸਮਕਾਲੀ ਧਰਮਾਂ ਦੀਆਂ ਬਹੁਤ ਸਾਰੀਆਂ ਕਥਾਵਾਂ ਦਾ ਮਿਸ਼ਰਣ ਵੀ ਵੇਖਣ ਨੂੰ ਮਿਲਦਾ ਹੈ। ਇੱਕ ਵਿਦਵਾਨ ਅਨੁਸਾਰ ਇਸ ਵਿਚਲੀਆਂ ਸਾਖੀਆਂ ਦੀ ਆਤਮਾ ਸਮਕਾਲੀ ਧਰਮਾਂ ਦੀਆਂ ਧਾਰਮਿਕ ਕਥਾਵਾਂ ਦੇ ਨਾਲ ਜੁੜੀ ਹੋਈ ਹੁੰਦੀ ਹੈ। ਮਿਥਿਕ ਸਿਰਜਣਾ, ਮਿਥਿਹਾਸਵਾਦੀ ਵਰਤੋਂ। ਜਨਮ ਸਾਖੀ ਸਾਹਿਤ ਵਿੱਚ ਭਾਰਤੀ ਅਤੇ ਸਾਮੀ ਮਿਥਿਹਾਸ ਦਾ ਪ੍ਰਯੋਗ ਵੀ ਬਹੁਤ ਮਾਤਰਾ ਵਿੱਚ ਹੋਇਆ ਹੈ। ਡਾਕਟਰ ਅਮਰ ਕੋਮਲ ਅਨੁਸਾਰ ਜਨਮ ਸਾਖੀਆਂ ਵਿੱਚ ਕਈ ਸਾਖੀਆਂ ਅਜਿਹੀਆਂ ਵੀ ਮਿਲਦੀਆਂ ਹਨ ਜਿਨ੍ਹਾਂ ਦੀ ਉਸਾਰੀ ਭਾਰਤੀ ਪੌਰਾਣਿਕ ਕਥਾਵਾਂ ਅਤੇ ਇਸਲਾਮਿਕ ਪੌਰਾਣਿਕ ਕਥਾਵਾਂ ਦੀਆਂ ਮੂਲ ਕਥਾ ਰੂੜੀਆਂ 'ਤੇ ਆਧਾਰਿਤ ਹਨ, ਜਿਨ੍ਹਾਂ ਦੀ ਤੁਲਨਾ ਅਸੀਂ ਭਾਰਤੀ ਕਥਾ ਸਾਹਿਤ ਦੇ ਅਨੇਕ ਗ੍ਰੰਥਾਂ ਦੇ ਵਿੱਚ ਮਿਲਦੀਆਂ ਕਥਾਵਾਂ ਦੇ ਨਾਲ ਅਸੀਂ ਕਰ ਸਕਦੇ ਹਾਂ। ਨੈਕਸਟ ਹੈ ਮਨੁੱਖੀ ਜਜ਼ਬਿਆਂ ਦਾ ਪ੍ਰਗਟਾਅ। ਇਸ ਵਾਰਤਕ ਰੂਪ ਵਿੱਚ ਹੋਰ ਗੱਲਾਂ ਤੋਂ ਇਲਾਵਾ ਮਨੁੱਖੀ ਜਜ਼ਬਿਆਂ ਦੀ ਤਰਜਮਾਨੀ ਵੀ ਹੋਈ ਮਿਲਦੀ ਹੈ। ਇਹਨਾਂ ਵਿੱਚ ਕਿਤੇ ਕਿਤੇ ਆਮ ਮਨੁੱਖੀ ਜਜ਼ਬਿਆਂ ਦਾ ਉਘਾੜ ਵੀ ਕੀਤਾ ਮਿਲਦਾ ਹੈ। ਮਾਤਾ, ਪਤਨੀ ਤੇ ਭੈਣ ਦਾ ਪਿਆਰ ਘਟਨਾਵਾਂ ਨੂੰ ਟੁੰਬਦਾ ਹੈ। ਸਿੱਟਾ। ਅੰਤ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਜਨਮ ਸਾਖੀਆਂ ਸਿੱਧੀਆਂ ਇਤਿਹਾਸਕ ਰਚਨਾਵਾਂ ਹੀ ਨਹੀਂ, ਸਗੋਂ ਇਹ ਧਾਰਮਿਕ ਸਾਹਿਤ ਦਾ ਮੌਲਿਕ ਰੂਪ ਹਨ। ਜਨਮ ਸਾਖੀਆਂ ਦਾ ਨਾਇਕ ਕੋਈ ਮਹਾਂਪੁਰਖ ਹੁੰਦਾ ਹੈ ਅਤੇ ਲੇਖਕ ਦਾ ਦ੍ਰਿਸ਼ਟੀਕੋਣ ਸ਼ਰਧਾਮਈ ਹੁੰਦਾ ਹੈ। ਇਹ ਸੀ ਜਾਣਕਾਰੀ ਆਪਣੀ ਜਨਮ ਸਾਖੀ ਸਾਹਿਤ ਰੂਪ ਬਾਰੇ। ਧੰਨਵਾਦ।